ਸਾਡੇ ਸਮੂਹ ਗ੍ਰਾਮ ਪੰਚਾਇਤ ਪਿੰਡ ਸ਼ਾਮਕੋਟ ਦੀ ਪੰਚਾਇਤ ਵੱਲੋਂ ਪਿੰਡ ਦੇ ਵਿੱਚ ਨਸ਼ਾ ਅਤੇ ਮਾੜੇ ਅਨਸਰਾਂ ਦੇ ਖਿਲਾਫ ਅੱਜ ਤੋਂ ਇੱਕ ਮਹੀਨਾ ਪਹਿਲਾਂ ਮਤਾ ਪਾਇਆ ਗਿਆ ਸੀ, ਜਿਸ ਦੇ ਵਿੱਚ ਮਾੜੇ ਅਨਸਰ ਅਤੇ ਨਸ਼ਾ ਵੇਚਣ ਵਾਲੇ ਜ਼ਿੰਮੇਵਾਰੀ ਅਤੇ ਜ਼ਮਾਨਤ ਐਫੀਡੇਵਿਟ ਵਿੱਚ ਥਾਣਾ ਕਬਰਵਾਲਾ ਵਿੱਚ ਦੇ ਕੇ ਆਏ ਸੀ। ਨਸ਼ਾ ਵੇਚਣ ਵਾਲਿਆਂ ਨੇ ਐਫੀਡੇਵਿਟ ਦੇਣ ਤੋਂ ਬਾਅਦ ਨਸ਼ਾ ਵੇਚਣ ਅਤੇ ਮਾੜੇ ਕੰਮ ਛੱਡਣ ਦੀ ਗੱਲ ਕਹੀ ਸੀ ਅਤੇ ਉਹ ਉਸ ਉੱਤੇ ਉਹਨਾਂ ਗੱਲਾਂ ਤੇ ਪੂਰੇ ਖਰੇ ਉਤਰੇ ਹਨ। ਸੋਸ਼ਲ ਮੀਡੀਆ ਤੇ ਮਿਤੀ ਕੱਲ ਪੱਚੀ ਸੱਤ ਪੱਚੀ ਨੂੰ ਅਤੇ ਛੱਬੀ ਸੱਤ ਪੱਚੀ ਨੂੰ ਇੱਕ ਵੀਡੀਓ ਵਾਇਰਲ ਹੋਇਆ, ਜਿਸ ਵਿੱਚ ਸਾਡੇ ਪਿੰਡ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਹਿਤ ਵਾਰ-ਵਾਰ ਸਾਡੇ ਪਿੰਡ ਉੱਤੇ ਸਾਜ਼ਿਸ਼ ਰਚੀ ਜਾ ਰਹੀ ਹੈ। ਪਰ ਅੱਜ ਸਾਡੇ ਪਿੰਡ ਦੀ ਪੰਚਾਇਤ ਅਤੇ ਸਮੂਹ ਪਿੰਡ ਵਾਸੀ ਇਕੱਠੇ ਹੋ ਕੇ ਮਤਾ ਪਾਇਆ ਜਾਂਦਾ ਹੈ। ਪਿੰਡ ਨੂੰ ਕਿਸੇ ਵਿਅਕਤੀਗਤ ਰੂਪ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਿੰਡ ਦੀ ਪੰਚਾਇਤ ਵੱਲੋਂ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ ਜੀ ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ?
ਅਹ ਅਮਰਜੀਤ ਸਿੰਘ ਸਰਪੰਚ ਜੀ, ਪਿੰਡ ਸ਼ਾਮਕੋਟ ਦਾ।
ਹੂੰ
ਅੱਜ ਅਸੀਂ ਪੰਚਾਇਤ ਨੇ ਸਾਰੀ ਨੇ ਮਤਾ ਪਾਇਆ ਹੈ। ਪਹਿਲੋਂ ਵੀ ਦੋ ਮਹੀਨਾ ਮਹੀਨਾ ਪਹਿਲੋਂ ਮਤਾ ਲਿਖ ਕੇ ਅਸੀਂ ਥਾਣੇ ਨੂੰ ਦਿੱਤਾ ਸੀ ਵੀ ਸਾਡੇ ਪਿੰਡ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦਾ ਕਰਕੇ ਵੀ ਨਸ਼ਾ ਅਸੀਂ ਪਿੰਡ ਦੇ ਵਿੱਚ ਅੱਜ ਵੀ ਸਾਰੀ ਪੰਚਾਇਤ ਨੇ, ਨਗਰ ਨੇ ਇਕੱਠੇ ਹੋ ਕੇ ਨਸ਼ਾ ਵੇਚਣ ਵਾਲਿਆਂ ਨੂੰ ਸੱਦਿਆ ਵੀ ਗਾਂਹ ਤੋਂ ਇਹੋ ਜਿਹੇ। ਇੱਕ ਸਾਡੇ ਪਿੰਡ ਦੇ ਵੀਡੀਓ ਵਾਇਰਲ ਹੋਈ ਏ, ਉਹ ਸਾਡੇ ਪਿੰਡ ਦੀ ਨਜਾਇਜ਼ ਵੀਡੀਓ ਵਾਇਰਲ ਹੋਈ, ਸਾਡੇ ਪਿੰਡ ਇਸ ਟਾਈਮ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਸਾਡੇ ਪਿੰਡ 'ਚ ਹੁਣ ਕੋਈ ਨਸ਼ਾ ਨਹੀਂ ਵੇਚ ਵੇਚ ਰਿਹਾ।
ਕਹਿੰਦੇ ਅਹ, ਕਿੰਨੇ ਟਾਈਮ ਤੋਂ ਕਹਿੰਦੇ ਇੱਥੋਂ ਦਾ ਡਿਲੀਵਰੀਆਂ, ਹੋਮ ਡਿਲੀਵਰੀਆਂ ਹੁੰਦੀਆਂ, ਬਾਹਰ ਦੇ ਬੰਦੇ ਆ ਕੇ ਇੱਥੋਂ ਲੈ ਕੇ ਜਾਂਦੇ ਤੁਹਾਡੇ ਪਿੰਡ।
ਪਹਿਲਾਂ ਕੋਈ ਹੈਗਾ ਸੀ ਜੀ ਗੱਲ, ਕੋਈ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਆਉਂਦੇ ਸੀ। ਜਦੋਂ ਸਰਕਾਰ ਨੇ ਸਖਤੀ ਕੀਤੀ ਹੈ ਤੇ ਐਸਐਚਓ ਥਾਣਾ ਕਬਰ ਵਾਲੇ ਨੇ ਬਹੁਤ ਜ਼ਿੰਮੇਵਾਰੀ ਲਈ ਹੈ ਤੇ ਸਾਡੇ ਪਿੰਡ ਦਾ ਉਦੋਂ ਮਾਹੌਲ ਸਹੀ ਕਰਤਾ ਜੀ।
ਹਾਂ, ਤੁਸੀਂ ਕਹਿੰਦੇ ਇੱਕ ਮਹੀਨਾ ਪਹਿਲਾਂ ਅਸੀਂ ਮਤਾ ਪਾਇਆ ਸੀ, ਉਸ ਮਤੇ ਦੇ ਵਿੱਚ ਕੀ ਕੁਝ ਪਾਇਆ ਗਿਆ ਸੀ?
ਬਸ ਉਹ ਮਤੇ ਦੇ ਵਿੱਚ ਇਹੀ ਪਾਇਆ ਗਿਆ ਵੀ ਸਾਡੇ ਪਿੰਡ ਵਾਲੇ ਜਿਹੜੇ ਨਸ਼ਾ ਵੇਚਦੇ ਆ ਵੀ ਸੁਧਰ ਜਾਓ ਤੁਸੀਂ, ਵੀ ਪੁਲਿਸ ਦੇ ਸਰਕਾਰ ਨੇ ਸਖਤੀ ਕਰਤੀ ਹੈ ਤੇ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ, ਆਪਦੇ ਸਾਫ ਹੋ ਜਾਓ।
ਹੂੰ ਤਾਂ ਉਦੋਂ ਇਹ ਫਿਰ ਜ਼ਿੰਮੇਵਾਰੀਆਂ ਤੇ ਐਫੀਡੇਵਿਟ ਦੇ ਕੇ ਆਏ?
ਹਾਂਜੀ, ਉਦੋਂ ਇਹਨਾਂ ਨੇ ਪੰਚਾਇਤ ਦੇ ਮਤੇ ਪਵਾ ਕੇ ਤੇ ਥਾਣੇ ਪੰਚਾਇਤ ਦੇ ਮਤੇ ਪਾ ਕੇ ਦਿੱਤੇ ਆ ਜੀ।
ਹੂੰ ਹੁਣ ਕੀ ਜਿਹੜੀ ਵੀਡੀਓ ਵਾਇਰਲ ਹੋਈ, ਹੁਣ ਇਸ ਤੇ ਤੁਹਾਡੇ ਵੱਲੋਂ ਵੀ ਅੱਜ ਵੀ ਕੋਈ ਮਤਾ ਪਾਇਆ ਗਿਆ?
ਹਾਂਜੀ, ਅੱਜ ਬਿਲਕੁਲ ਅਸੀਂ ਪੰਚਾਇਤ ਨੇ ਮਤਾ ਪਾਇਆ ਸੀ, ਸਾਡੇ ਪਿੰਡ ਦੀ ਵੀਡੀਓ ਵਾਇਰਲ ਬਹੁਤ ਗਲਤ ਇਹਨੇ ਕੀਤਾ, ਕਿਸੇ ਨੇ ਵੀ ਵਾਇਰਲ ਪਾਈ, ਸਾਡੇ ਪਿੰਡ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਪਿੰਡ 'ਚ ਇਸ ਟਾਈਮ ਕੋਈ ਨਸ਼ਾ ਨਹੀਂ ਵਿਕ ਰਿਹਾ।
ਹੂੰ ਹੁਣ ਅਗਲਾ ਸਟੈਪ ਪੰਚਾਇਤ ਦਾ ਕੀ ਰਹਿਣ ਵਾਲਾ?
ਅਸੀਂ ਤਾਂ ਇਹ ਪੰਚਾਇਤ ਅਜੇ ਵੀ ਸਖਤੀ ਕੀਤੀ, ਜੇ ਕੋਈ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਸਾਨੂੰ ਕੋਈ ਪਤਾ ਲੱਗ ਜੇ, ਸਬੂਤ ਕਰਾਵੇ, ਅਸੀਂ ਆਪ ਖਲੋ ਕੇ ਕਾਰਵਾਈ ਕਰਵਾਵਾਂਗੇ।
ਕੀ ਹੁਣ ਕਾਰਵਾਈ ਜਿਹੜੀ ਹੈ, ਜਿਹੜੇ ਨੇ ਵਾਇਰਲ ਵਾਇਰਲ ਕਿਤੇ ਕਾਰਵਾਈ ਕਰਾਉਂਗੇ ਉਹਨਾਂ?
ਬਿਲਕੁਲ ਜੀ, ਅਸੀਂ ਕਾਰਵਾਈ ਕਰਵਾਵਾਂਗੇ। ਸਾਡੇ ਪਿ- ਪਿੰਡ ਨਜਾਇਜ਼ ਨਾ ਲਿਆਏ ਕਰੋ, ਕਾਰਵਾਈ ਕਰਾਵਾਂਗੇ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ।
ਹੂੰ। ਬਾਈ ਜੀ, ਕੀ ਨਾਮ ਹੈ?
ਗੁਰਮੀਤ ਸਿੰਘ ਜੀ।
ਬਾਈ, ਪਿੰਡ 'ਚ ਨਸ਼ਾ ਕਿੰਨਾ ਹੈ?
ਉਹ ਨਹੀਂ ਹੈਗਾ ਵੀਰੇ, ਪਹਿਲੋਂ ਹੈਗਾ ਸੀ ਦੋ ਤਿੰਨ ਮਹੀਨੇ, ਹੁਣ ਤਾਂ ਜਿਹੜੇ ਵੇਚਣ ਵਾਲੇ ਖੜੇ ਨੇ, ਇਹਨਾਂ ਨੇ ਤੋਬਾ ਕਰ ਲਈ, ਠੀਕ ਹੈ ਨਾ ਜੀ?
ਹੂੰ।
ਤੇ ਹੁਣ ਨਹੀਂ ਹੈਗਾ ਨਸ਼ਾ। ਐਸਐਚਓ ਕਬਰ ਵਾਲਾ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਹੁਣ ਨਸ਼ਾ ਨਹੀਂ ਹੈਗਾ।
ਹੂੰ। ਹੁਣ ਨਸ਼ਾ ਨਹੀਂ ਹੈਗਾ?
ਨਹੀਂ ਹੈਗਾ ਜੀ।
ਕੀ ਲੱਗਦਾ ਹੈ ਕਿ ਇਹ ਵਿਰੋਧੀ ਪਾਰਟੀਆਂ ਦਾ ਕੰਮ ਲੱਗਦਾ ਹੈ?
ਇਹ ਇਹ ਐਵੇਂ ਸਾਜ਼ਿਸ਼ ਹੈ ਜੀ ਸਾਡੇ ਤਾਂ ਨਾ, ਮਤਲਬ ਇਹ ਆ ਵੀ ਵੀ ਇਹ ਸ਼ਾਮ ਖੜੇ ਨੂੰ ਬਦਨਾਮ ਕੀਤਾ ਜਾਏ। ਅੱਜ ਤੋਂ ਸੱਤਰ ਚਾਲੀ ਪੰਤਾਲੀ ਸਾਲ ਪਹਿਲੋਂ ਵੀ ਠੰਡੂ ਰਾਮ ਨੇ ਆਖਤਾ ਸੀ, ਚਲੋ ਜੀ ਦਾਰੂ ਪੀ ਕੇ ਸ਼ਾਮ ਖੜੇ ਚੱਲੀਏ। ਉਹ ਗੱਲ ਅੱਜ ਵੀ ਸਾਨੂੰ ਬਦਨਾਮ ਕਰ ਰਹੇ ਨੇ। ਹਾਂ, ਵੀ ਇਹੋ ਜੀ ਹੁਣ ਨਸ਼ੇ ਵਾਲੀ ਗੱਲ ਹੈ ਨਹੀਂ ਗੀ ਜੀ।
ਕਹਿੰਦੇ ਜਦੋਂ ਦਾਰੂ ਪੀਣੀ ਹੋਵੇ ਤਾਂ ਸ਼ਾਮ ਖੇੜੇ ਆ ਜਾਏ, ਹੁਣ ਕਹਿੰਦੇ ਚਿੱਟਾ ਲੈਣਾ ਹੋਵੇ ਤਾਂ ਫਿਰ ਸ਼ਾਮ ਖੇੜੇ ਆ ਜਾਏ।
ਹਾਂ, ਪਹਿਲਾਂ ਨਹੀਂ ਨਹੀਂ, ਉਹ ਇਹ ਬਈ ਇਹ ਗੱਲ ਨਹੀਂ, ਪਰ ਠੰਡੂ ਰਾਮ ਨੇ ਗੱਲ ਇਹ ਕੀਤੀ ਸੀ ਪੰਤਾਲੀ ਸਾਲ ਪਹਿਲੋਂ ਵੀ ਜੇ ਠੰਡ ਲੱਗਦੀ ਹੈ ਤੇ ਚਲੋ ਦਾਰੂ ਛਾਂ ਖੜੋ ਪੈਗ ਪੈਗ ਲਾ ਉਹਨੇ।
ਹਾਂ।
ਪਰ ਹੁਣ ਨਹੀਂ ਹੈਗਾ ਕੁਝ ਵੀ ਜੀ, ਵੀ ਹੁਣ ਇਹਨਾਂ ਨੇ ਤੋਬਾ ਕਰ ਲਿਆ। ਆਹ ਵੇਖ ਲਓ ਇਹਨਾਂ ਦੇ ਹਾਲਾਤ ਵੇਖ ਲਓ।
ਇਹਨਾਂ ਦੇ ਹਾਲਾਤ ਤੁਸੀਂ ਵੇਖੋ, ਕ- ਕਰੋ ਗੱਲਬਾਤ ਇਹਨਾਂ ਨਾਲ, ਕਰੋ।
ਇਹਨਾਂ ਨਾਲ ਕਰੋ ਗੱਲਬਾਤ, ਹਾਲਾਤ ਵੇਖ।
ਕੀ ਨਾਮ ਹੈ ਭਰਾ?
ਸਾਫ।
ਗੁਰਚਰਨ ਸਿੰਘ ਜੀ।
ਅੱਛਾ, ਕੀ ਹੋਇਆ ਵੀਰੇ?
ਇਹ ਸ਼ੂਗਰ ਹੋਈ ਹੈ ਜੀ।
ਅੱਛਾ, ਪਹਿਲਾਂ ਤੂੰ ਨਸ਼ੇ ਦਾ ਕੰਮ ਕਰਦਾ ਸੀ?
ਕਰਦਾ ਸੀ ਜੀ ਮਾੜਾ ਮੋਟਾ ਜੀ।
ਕਿੰਨੇ ਟਾਈਮ ਤੋਂ ਕੀਤਾ?
ਕੀਤਾ ਜੀ, ਸਾਲ ਡੇਢ ਸਾਲ ਕੀਤਾ।
ਕੀਤਾ। ਤਾਂ ਤੇਰੇ ਕੋਲ ਬਾਹਰੋਂ ਵੀ ਗਾਹਕ ਆਉਂਦੇ ਸੀ?
ਨਹੀਂ ਜੀ, ਮਾੜੇ ਮੋਟੇ ਆਉਂਦੇ ਸੀ, ਕੋਈ ਕੋਈ ਕਿਵੇਂ, ਕੋਈ ਕਿਵੇਂ। ਹਾਂ, ਮੈਂ ਆਪ ਹੀ ਪੀਂਦਾ ਸੀਗਾ ਤੇ ਆਪ ਹੀ ਵਿੱਚੋਂ ਵੇਚ ਕੇ ਤੇ ਉਹੀ ਲਿਆਉਂਦਾ ਸੀਗਾ, ਮਾੜੇ ਮੋਟੇ ਗਾਹਕ ਆਉਂਦੇ ਸੀ ਜਿਹੜੇ, ਆਪ ਹੀ ਪੀ ਲੈਂਦੇ ਸੀ, ਕਦੇ ਕੁਛ ਨਹੀਂ ਦਿੰਦਾ ਸੀਗਾ।
ਹੂੰ। ਹੂੰ। ਹੁਣ ਜਦੋਂ ਮਹੀਨਾ ਪਹਿਲਾਂ ਪੰਚਾਇਤ ਨੇ ਮਤਾ ਪਾਇਆ, ਕੀ ਲੱਗਦਾ ਹੁਣ ਤੂੰ ਛੱਡ ਗਿਆ ਕੰਮ?
ਹਾਂਜੀ ਹਾਂਜੀ, ਮੈਨੂੰ ਪੰਚਾਇਤ ਨੇ ਬਹੁਤ ਵਧੀਆ ਸਹੂਲਤ ਦਿੱਤੀ ਹੈ ਕਿ ਤੁਸੀਂ ਨਸ਼ਾ ਛੱਡ ਦਿਓ, ਚੰਗੇ ਰਹੋਗੇ, ਨਹੀਂ ਤਾਂ ਤੁਹਾਨੂੰ ਜੇਲ੍ਹ 'ਚ ਸੱਟਿਆ ਜਾਏਗਾ।
ਅੱਜ ਦੇ ਤੁਹਾਡੇ ਹਾਲਾਤ ਕੀ ਹੈ?
ਹਾਲਾਤ ਠੀਕ ਨੇ ਜੀ।
ਹੂੰ। ਆ ਬਾਮਾ ਕਿਵੇਂ ਬਣੀ ਹੈ ਤੁਸੀਂ?
ਆ ਇਹ ਤਾਂ ਬਾਬਾ ਹੁਣ ਸ਼ੂਗਰ ਹੋ ਗਈ ਸੀ, ਸ਼ੂਗਰ ਵੱਧ ਗਈ, ਕਦੀ ਘਟ ਗਈ, ਕਿਵੇਂ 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 ਕਿਵੇਂ।
ਹੂੰ।
ਦਵਾਈ ਚੱਲੀ ਜਾਂਦੀ ਹੈ।
ਕਹਿੰਦੇ ਆ ਮਾੜੇ ਕੰਮਾਂ ਦੇ ਮਾੜੇ ਨਤੀਜੇ, ਇਹ ਮਾੜੇ ਕੰਮਾਂ ਦਾ ਨਤੀਜਾ ਹੈ।
ਹਾਂਜੀ, ਨਹੀਂ, ਮਾੜੇ ਕੰਮਾਂ ਦਾ ਨਹੀਂ ਜੀ, ਕੋਈ ਕੁਦਰਤੀ ਵੀ ਹੋ ਸਕਦਾ ਹੈ, ਵੱਡੀ ਗੱਲ ਨਹੀਂ ਗੀ ਜੀ।
ਹੂੰ। ਹੁਣ ਕੀ ਕਹੇਗਾ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਅੱਜ ਪਿੰਡ ਨੂੰ ਬਦਨਾਮ ਕੀਤਾ, ਕੁਛ ਕੁਛ ਕੁ ਲੋਕਾਂ ਵਾਸਤੇ ਪਿੰਡ ਬਦਨਾਮ ਹੋਇਆ?
ਗਲਤ ਹੈ ਜੀ, ਗਲਤ ਹੈ, ਬਦਨਾਮ ਕੀਤਾ।
ਹੂੰ।
ਸਾਡਾ ਪਿੰਡ ਬਹੁਤ ਵਧੀਆ ਜੀ, ਸਾਡਾ ਸਰਪੰਚ ਵੀ ਬਹੁਤ ਵਧੀਆ ਹੈ।
ਹੂੰ। ਤੁਸੀਂ ਸੁਧਰੇ ਹੋ?
ਹਾਂਜੀ, ਸੁਧਰ ਗਿਆ ਜੀ।
ਹੂੰ। ਵਿਸ਼ਵਾਸ ਕਿਵੇਂ ਦਵਾਇਆ?
ਸਰਪੰਚ ਸਾਹਿਬ ਨੇ ਜੀ।
ਹੂੰ। ਤੁਸੀਂ ਆਪਦੇ ਵੱਲੋਂ ਕਿਵੇਂ ਦਵਾਇਆ?
ਵਿਸ਼ਵਾਸ ਸਹੁੰ ਪਾਈ ਹੈ ਜੀ, ਲਿਖ ਕੇ ਦਿੱਤਾ ਹੈ।
ਹੂੰ। ਲਿਖ ਕੇ ਦਿੱਤਾ।
ਹਾਂਜੀ, ਮਤਾ ਪਾਇਆ ਜੀ, ਫੜੇਗਾ ਜੀ, ਕਿਹੜੀ ਮਰਜ਼ੀ ਸਜ਼ਾ ਦੇ ਦਿਓ।
ਜੇ ਫੜੇ ਗਏ ਫੇਰ? ਹੂੰ।
ਅੱਜ ਤੋਂ ਪਿੱਛੇ ਨਹੀਂ ਕਰ, ਪਹਿਲੇ ਵੀ ਹੁਣ ਪਤਾ ਹੋ ਗਿਆ, ਡੇਢ ਮਹੀਨਾ ਹੋ ਗਿਆ ਜੀ ਛੱਡੇ ਨੂੰ, ਕੋਈ ਸਾਬਤ ਕਰ ਦੇ।
ਹੂੰ। ਠੀਕ ਹੈ। ਕੀ ਨਾਮ ਹੈ ਭਰਾ ਤੇਰਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਹੂੰ, ਤੂੰ ਆਪ ਵੀ ਪੀਂਦਾ ਸੀ?
ਹਾਂ, ਮੈਂ ਪਹਿਲ ਮੈਂ ਪੀਂਦਾ ਸੀ, ਮੇਰਾ ਭਰਾ ਵੀ ਪੀਂਦਾ ਸੀ, ਹੁਣ ਮੇਰੇ ਭਰਾ ਦੀ ਡੈਥ ਹੋ ਗਈ।
ਹਾਂ। ਕਾਹਦੇ ਨਾਲ ਹੋਈ ਤੇਰੇ ਭਰਾ ਦੀ ਡੈਥ?
ਇਸੇ ਚਿੱਟੇ ਦੇ ਕਾਰਨ।
ਹਾਂ। ਤਾਂ ਚਿੱਟੇ ਦੇ ਘਰ ਹੋਈ, ਆਪਦਾ ਤੇਰਾ ਭਰਾ ਵੀ ਗਿਆ, ਹਜੇ ਵੀ ਤੂੰ ਲੋਕਾਂ ਨੂੰ ਪੁੱਤਾਂ ਨੂੰ ਚਿੱਟਾ ਪਿਆ ਰਿਹਾ?
ਨਹੀਂ ਨਹੀਂ ਨਹੀਂ, ਹੁਣ ਮੈਂ ਚਿੱਟੇ ਦੇ ਤੋਬਾ ਕਰਨਾ, ਮੈਂ ਤੇ ਚਿੱਟਾ ਵੇਚਦੀ ਨਹੀਂ। ਸਰਪੰਚ ਸਾਹਿਬ ਨੇ ਜਦੋਂ ਦਾ ਪਿੰਡ ਦੇ ਵਿੱਚ ਸਾਡੇ ਹੋਇਆ ਇਕੱਠ ਹੋਇਆ ਸੀ, ਉਸ ਤੋਂ ਬਾਅਦ ਚ ਅਸੀਂ ਪਿੰਡ ਦੀ ਪੰਚਾਇਤ ਨੇ ਮਤਾ ਪਾਇਆ ਸੀ। ਉਸ ਤੋਂ ਬਾਅਦ ਚ ਅਸੀਂ ਇਹ ਥਾਣਾ ਕਵਰ ਵਾਲ ਜਾ ਕੇ ਅਸੀਂ ਉੱਥੇ ਜਾ ਕੇ ਲਿਖ ਕੇ ਦੇ ਦਿੱਤਾ ਸੀ ਅਸੀਂ ਇਹ ਕੰਮ ਗਲਤ ਕੰਮ।
ਹੂੰ ਜੇ ਮਾੜੇ ਕੰਮ ਕਰਦੇ ਫੜਿਆ ਗਿਆ ਤਾਂ ਫੇਰ ਤੇਰੇ ਮਗਰ ਪੰਚਾਇਤ ਨੇ ਨਹੀਂ ਜਾਣਾ, ਫੇਰ ਤੂੰ ਕੀ ਕਹੇਂਗਾ?
ਜੇ ਮਾੜੇ ਕੰਮ ਕਰਾਂਗੇ, ਉਹ ਜੋ ਕੁਝ ਉਹ ਸਜ਼ਾ ਪੰਚਾਇਤ ਦੇਗੀ ਉਹ ਸਾਨੂੰ ਮਨਜ਼ੂਰ ਹੈ। ਅਸੀਂ ਨਾ ਇਹ ਗਲਤ ਕੰਮ ਕਰੀਏ, ਆਦੇ ਮਿਹਨਤ ਮਜ਼ਦੂਰੀ ਕਰਕੇ ਖਾਵਾਂਗੇ।
ਹੂੰ ਤਾਂ ਕੀ ਪਹਿਲਾਂ ਕੀਤਾ, ਕਿੰਨਾ ਕੀਤਾ, ਕਿੱਥੋਂ ਕਿੱਥੋਂ ਦੇ ਗਾਹਕ ਆਉਂਦੇ ਸੀ ਤੇਰੇ ਕੋਲ?
ਬਸ ਐਂ ਹੀ ਸੀ, ਪੀਣ ਵਾਲਾ ਆ ਗਿਆ, ਜਿਹਦੇ ਨਾਲ ਗਿਆ ਚਲਾ ਦਵਾਤਾ, ਵਿੱਚੋਂ ਪੀਣ ਜੋਗਾ ਲਾਉਣ ਜੋਗਾ ਬਣ ਗਿਆ।
ਹੂੰ ਹੂੰ ਕਿਹੋ ਜੀ ਦਲਦਲ ਹੈ ਇਹ ਜਿੱਥੋਂ ਤੂੰ ਨਿਕਲੀ ਹੈ?
ਬਸ ਇਸ ਤਰ੍ਹਾਂ ਹੀ ਸੀਗਾ ਜੀ। ਇਹ ਬੜੀ ਮਾੜੀ ਦਲਦਲ ਹੈ ਵੀਰ ਜੀ। ਇਹ ਇਹਦੇ ਵਿੱਚ ਮੇਰਾ ਭਰਾ ਵੀ ਸੀਗਾ, ਉਹ ਉਹਦਾ ਘਰ ਉਜੜ ਗਿਆ। ਨਿੱਕੇ ਨਿੱਕੇ ਬੱਚੇ ਸੀਗੇ ਦੋ, ਉਹ ਬੱਚੇ ਵੀ ਮੈਂ ਸਾਂਭਦਾ ਪਿਆ।
ਹੂੰ
ਹੁਣ ਮੇਰੇ ਤੇ ਹੁੰਦਿਆ ਬੱਚਿਆਂ ਦਾ ਸਾਰਾ ਭਾਰਾ ਮੇਰੇ ਤੇ ਹੀ।
ਹੂੰ ਤਾਂ ਹੁਣ ਮਾੜੇ ਕੰਮ ਚੋਂ ਨਿਕਲਣ ਦੀ
ਹਾਂਜੀ ਹਾਂਜੀ, ਮੈਂ ਦਵਾਈ ਲਿਆਈ ਲਿਆਂਦੀ ਹੋਈ ਬਠਿੰਡਿਓ, ਦਾਖਲ ਹੋਇਆ ਹੋਇਆ ਤੇ ਬਸ ਮੇਰਾ ਇਲਾਜ ਚੱਲਦਾ ਪਿਆ ਤੇ ਬਸ ਆਦਾ।
ਹੂੰ ਠੀਕ। ਕੀ ਬਾਈ, ਕੀ ਲੱਗਦਾ ਪਿੰਡ ਨੂੰ ਬਦਨਾਮ, ਇੱਕ ਵੀਡੀਓ ਵਾਇਰਲ ਹੋਈ, ਪਿੰਡ ਬਦਨਾਮ ਹੋਇਆ, ਤੁਸੀਂ ਇਕੱਠ ਕੀਤਾ ਪਿੰਡ ਨੇ?
ਹਾਂਜੀ, ਬਿਲਕੁਲ ਜੀ। ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਮੇਰਾ ਸ਼ਾਂਖੜਾ ਜੀ। ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਇਹ ਬਿਲਕੁਲ ਸ਼ਾਸਤ ਹਿੰਦ ਦਾ ਪਿੰਡ ਬਦਨਾਮ ਕੀਤਾ ਗਿਆ। ਕੋਈ ਇਸ ਤਰ੍ਹਾਂ ਸਾਡੇ ਪਿੰਡ 'ਚ ਗੱਲ ਨਹੀਂ ਗੀ। ਬਾਕੀ ਅੱਜ ਤੋਂ ਮਹੀਨਾ ਪਹਿਲਾਂ ਵੀ ਇਹ ਨਸ਼ਾ ਵੇਚਣ ਨੇ ਜਿਹੜਾ ਮਤਾ ਪਾਇਆ ਸੀਗਾ, ਇਹ ਤੁਹਾਡੇ ਕੋਲ ਖੜੇ ਨੇ, ਇਹ ਲਿਖ ਕੇ ਦੇ ਆਏ ਨੇ ਵੀ ਜੇ ਅਸੀਂ ਕੋਈ ਮਾੜਾ ਕੰਮ ਕਰਾਂਗੇ ਤੇ ਸਾਨੂੰ ਪੰਚਾਇਤ ਵੱਲੋਂ ਜੋ ਸਜ਼ਾ ਲਾਈ ਏ, ਤਾਂ ਅਸੀਂ ਆਖਿਆ ਵੀ ਤੁਹਾਡਾ ਖਲੋ ਉੱਤੇ ਖਲੋ ਕੇ ਪਰਚਾ ਕਟਾਵਾਂਗੇ ਇਹਦੇ। ਬਿਲਕੁਲ ਜੀ। ਤੇ ਜਿਹੜੀ ਹੁਣ ਵੀਡੀਓ ਵਾਇਰਲ ਹੋਈ ਏ, ਇਹ ਤਾਂ ਜਾਣ ਕੇ ਜਾਣ ਬੁੱਝ ਕੇ ਸਾਡੇ ਪਿੰਡ ਨੂੰ ਸ਼ਾਸਿਤ ਧੀਨ ਕੀਤੀ ਗਈ ਏ। ਬਾਕੀ ਅਸੀਂ ਇਸੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਵੀ ਜਿਹਨੇ ਇਹ ਵੀਡੀਓ ਵਾਇਰਲ ਕੀਤੀ ਏ।
ਹੂੰ ਹੂੰ
ਬਿਲਕੁਲ, ਇਸ ਟਾਈਮ ਸਾਡੇ ਪਿੰਡ ਦੇ ਸਾਰੀ ਪੰਚਾਇਤ ਖਲੀ ਹੁਣ ਫਿਰ ਅਸੀਂ ਮਤਾ ਪਾਇਆ ਦੁਬਾਰਾ ਵੀ ਜਿਹੜਾ ਕੋਈ ਗਾਂਹ ਤੋਂ ਸਾਡੇ ਪਿੰਡ ਦਾ ਨਾਂ ਲਵੇਗਾ ਜਾਂ ਠੀਕ ਹੈ, ਜੇ ਕੋਈ ਲੈ ਕੇ ਜਾਂਦਾ ਸਾਨੂੰ ਸਬੂਤ ਕਰਾਵੇ, ਸਾਨੂੰ ਉਹਦੇ ਘਰੇ ਲੈ ਕੇ ਜਾਵੇ, ਅਸੀਂ ਉਹਨੂੰ ਆਪ ਖੁਦ ਪੰਚਾਇਤ ਵੱਲੋਂ ਜਾ ਕੇ ਫੜ ਕੇ ਥਾਣੇ ਦੇ ਕੇ ਆਵਾਂਗੇ, ਉਹ ਖਲੋ ਕੇ ਪਰਚਾ ਕਟਾਵਾਂਗੇ।
ਹੂੰ ਹੂੰ
ਪਰ ਐਂ ਨਾ ਕਿਸੇ ਦਾ ਨਜਾਇਜ਼ ਨਾਂ ਲਵੇ ਵੀ ਇਹ ਫਲਾਣੇ ਸਾਰਾ ਪਿੰਡ ਹੀ ਵੇਚਦਾ ਪਿਆ, ਇਹ ਗੱਲ ਗਲਤ।
ਹੂੰ।
ਹੋਣ ਦੇ ਵਾਸਤੇ ਵੀ ਜਿਹੜੇ ਸਾਡੀ ਸਰਕਾਰ ਅਮ, ਅਮ, ਭਗਵੰਤ ਮਾਨ ਜੀ ਨੇ ਵੀ ਅੱਜ ਸਰਕਾਰ ਨੇ ਬਹੁਤ ਸਖਤੀ ਕੀਤੀ ਹੈ ਤੇ ਸਾਡੇ ਜਿਹੜੇ ਅਫਸਰ ਸਾਹਿਬ ਆਏ ਨੇ, ਐਸਓ ਸਾਹਿਬ ਕਬਰ ਵਾਲੇ, ਉਹਨਾਂ ਬਹੁਤ ਮਿਹਨਤ ਕੀਤੀ ਹੈ। ਉਹਨਾਂ ਸਾਡੇ।